ਜੋਰ ਜਗਾ ਔੜੇ ਵੱਢਣ ਵਾਲੇ ਪਏ ਆ, ਖਾਲ ਸਮਾਰਨ ਵਾਲਾ ਪਿਆ, ਨਿਆਂ ਨਹੀਂ ਦਿੰਦਾ, ਤਾਂ ਆਪ ਨੂੰ ਵੱਢਣੇ ਪੈਣਗੇ।
ਆ ਚਾਹ ਪਈ ਆ ਪਾਪਾ।
ਚਾਹ ਦਾ ਔੜੇ ਤੇ ਕੌਣ ਵੱਢੂਗਾ?
ਮੈਂ ਤਾਂ ਜਾ ਕੇ ਆਉਣਾ ਯਾਰ ਕੰਮ।
ਕੰਮ ਜਾ ਕੇ ਉਹਨਾਂ ਦੇ ਮੈਥੋਂ ਆਪ ਨਹੀਂ ਵੱਢੀ ਦੇ ਫਿਰ।
ਤੇ ਫਿਰ ਤੂੰ ਵੱਢ ਲੈ, ਤੈਨੂੰ ਕੀ ਹੋਇਆ ਯਾਰ?
ਵੱਢ ਲਾ, ਤੈਨੂੰ ਰੋਜ਼ ਚ ਲੈ ਕੇ ਸਕੂਟਰ ਜਾਂ ਚੱਲ ਪਊਗਾ।
ਮੈਂ ਕੰਮ ਜਾ ਕੇ ਆਉਣਾ, ਮੈਨੂੰ ਥੋੜਾ ਜਿਹਾ ਕੰਮ ਹੈ।
ਕੰਮ ਜਾ ਕੇ ਉਹਨਾਂ ਖਸਮਾਂ ਨੂੰ ਖਾਵੇ ਤੇਰਾ ਕੰਮ। ਮੈਂ ਤਾਂ ਆਪ ਕਿਰਪੈਨ ਲੱਗੂ ਵੱਢ, ਮੈਂ ਰੋਜ਼ ਕਿਤੇ ਦਾ ਠੇਕਾ ਲਿਆ ਗਾ।
ਫਿਰ ਕੱਲ ਨੂੰ ਕੰਪੈਨ ਲੱਗੂਗੀ, ਫਿਰ ਕਿਵੇਂ ਕਰਾਂਗੇ? ਐਂ ਕਿਉਂ ਕਰਦਾ, ਵੱਢਦੇ ਯਾਰ।
ਵੱਢਦੇ ਯਾਰ ਨਾਲੇ ਹੋਰ।
ਚੰਗਾ ਮੈਂ ਤਾਂ ਜਾਣਾ ਫਿਰ,
ਆਹ ਕਣਕ ਦੇ ਔੜੇ ਜੇ ਵੱਢ ਜਾ, ਤੜਕੇ ਕਿਰਪੈਨ ਲੱਗਣੀ ਹੈ।
ਤੂੰ ਵੱਢਦੀ ਯਾਰ।
ਮੈਂ ਤਾਂ ਖਾਲ ਚ ਮੈਂ ਤਾਂ ਘਾਹ ਚੱਕਦਾ ਆਪਦਾ।
ਐਂ ਕਿਉਂ ਕਰਦਾ ਹੈਗਾ? ਤੂੰ ਵੱਢਦੀ ਵੱਢਦੀ ਯਾਰ,
ਆਹੋ ਰੋ ਭੱਜ ਜਾਂਦਾ। ਆ ਚੱਕ ਦਾਤੀ,
ਤੂੰ ਵੱਢਦੀ ਭਰਾਵਾ।
ਆ ਚੱਕ, ਮੈਨੂੰ ਨਹੀਂ ਪਤਾ ਵੱਢ ਆ ਆ ਵੱਢ ਲਾ, ਵੱਢ ਵੱਢ, ਉੱਥੇ ਤੜਕੇ ਕਿਰਪੈਨ ਲੱਗਣੀ ਹੈ, ਫਿਰ ਤੁਹਾਡਾ ਬੁੜਾ ਨਹੀਂ ਵੱਢੂਗਾ ਇੱਥੇ।
ਲੈ ਯਾਰ ਮੈਨੂੰ ਕਿਉਂ ਫਸਵਾਉਣਾ ਹੈਗਾ? ਮੈਂ ਤਾਂ ਜਾਣਾ ਉੱਥੇ, ਮੈਂ ਜਾ ਕੇ ਆਉਣਾ ਸੀ ਮੰਡੀ ਫਿਰ।
ਫਿਰ ਜਾਣਾ ਹੈ, ਕੋ ਕੋ ਕੋਈ ਨਹੀਂ ਜਾਣਾ, ਮੈਂ ਘਾਹ ਚੱਕੀ ਜਾਂਦਾ ਖਾਲ ਦਾ। ਆਹੋ ਵੱਢ ਵੱਢ ਦਾ ਦਾ ਕਾਹਦਾ ਜਾਣ ਕੇ ਕਰਦਾ, ਰੋਜ਼ ਲੈ ਕੇ ਸਕੂਟਰ ਜਾਂ ਭਾਜੂ।
ਉਹ ਤੂੰ ਤਾਂ ਜਾਣ ਕੇ ਉਹ ਕਰਦਾ ਹੈ। ਲੈ ਭਰਾਵਾ ਚੰਗਾ, ਮੈਂ ਤਾਂ ਮੈਂ ਆਹ ਆਹ ਪਾਸੇ ਵੱਢੂੰਗਾ ਨਾਲੇ।
ਵੱਢ ਆਹ ਆਹ ਵੱਢ ਦੇ ਚੱਲ, ਕਿਹੜਾ ਵੱਢੇਗਾ ਉਹੀ ਲੋਟ ਹੈ।
ਗਰਮੀ ਵਾਲੀ ਹੈ ਹਨਾ,
ਗਰਮੀ ਹੈ, ਗਰਮੀ ਤਾਂ ਆਊਗੀ,
ਤਾਂ ਕੰਡ ਜੀ ਵਾਲੀ ਐ।
ਠੰਡ ਤਾਂ ਫਿਰ ਲੜੂਗੀ।
ਤੇ ਫਿਰ ਤੂੰ ਸਿੱਟਿਆ ਇੱਥੇ ਹੀ ਕਰਦਾ, ਹੁਣ ਤੂੰ ਤਾਂ ਸਿੱਟਿਆ, ਫਿਰ ਮੈਂ ਤਾਂ ਆਪੇ ਵੱਢ ਦੂੰਗਾ।
ਮੈਂ ਮੈਂ ਤਾਂ ਆਪੇ ਸਿੱਟੂਗਾ। ਵੱਢ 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 ਫਿਰ ਦਵਾ ਦਾ, ਸਿੱਧੀ ਗੱਲ ਹੈ।
ਕਿੱਧਰ ਫਸਾ ਲਏ
ਵੱਢਦੇ ਵੱਢਦੇ ਦਵਾ ਦਾ।
ਵੱਢਦਾ ਐ ਐ ਹੁਣ ਹੌਲੀ ਹੌਲੀ ਲੱਗਿਆ ਜਾਊਗਾ, ਗਰਮੀ ਕਿੰਨੀ ਐ।
ਗਰਮੀ ਹੈ ਨਾਲੇ ਹੋਰ।
ਐਵੇਂ ਚਾਹ ਦਾ ਫਾਨਾ ਕਰਦਾ ਵਧੀਆ ਟੱਪ ਜਾਂਦੇ। ਭੈਣ ਚੋ ਕੰਡੀ ਵਾਲੀ ਐ, ਕੋਈ ਬਹਾਨਾ ਲੱਗੇ ਐ ਤਾਂ ਨਹੀਂ ਇਹਨੇ ਟਿਕਣ ਦੇਣੇ। ਹੋ ਗਿਆ ਚੱਲ ਦਸ ਮਿੰਟ ਤਾਂ ਬਹਿ ਜਾ। ਹਾਏ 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 ਹਾਏ, ਭੈਣ ਕੰਡੀ ਵਾਲੀ ਉੱਤੋਂ ਗਰਮੀ ਵਾਲੀ ਹੈ ਨਾ, ਕੀ ਬਹਾਨਾ ਲੱਗੇ। ਦੋ ਕੁ ਤਾਂ ਪੜ੍ਹਦੇ ਹਲੇ ਕਿਹੜਾ ਆਉਂਦਾ ਉਹ। ਹਾਏ ਆ ਗਿਆ ਓਏ, ਆ ਗਿਆ ਆ ਗਿਆ ਲਾ ਬਹਾਨਾ। ਹਾਏ ਓਹ ਮੇਰਾ ਤਾਂ ਢਿੱਡ ਦੁਖੀ ਜਾਂਦਾ ਹੈ,
ਵੱਢਦੇ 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 ਦਵਾ ਦਾ। ਢਿੱਡ ਤੇ ਤੇਰਾ ਰੋਜ਼ ਹੀ ਦੁਖਦਾ, ਅੱਜ ਦਾ ਕੀ ਨਵਾਂ ਰਾਹ।
ਪਤਾ ਨਹੀਂ ਕੀ ਹੋ ਗਿਆ। ਸੌਣ ਲੱਗੇ ਆ ਕੀੜਾ, ਸੌਣ ਲੱਗੇ ਬੀੜਾ ਜਿਹਾ ਉੱਠਣ ਲੱਗ ਗਿਆ, ਪਤਾ ਨਹੀਂ ਕੀ ਹੋ ਗਿਆ।
ਸੌਂ ਲੱਗੇ ਨਾਲੇ ਹੋਰ। ਵੀੜਾ ਉੱਠਣ ਲੱਗ ਗਿਆ, ਉਹ ਕਣਕ ਦੇ ਉੱਤੇ ਦੇਖ ਕੇ ਵੀੜਾ ਉੱਠਣ ਲੱਗ ਗਿਆ।
ਉਹ ਨਹੀਂ ਨਹੀਂ ਉਹੀ ਹੋਣ ਲੱਗ ਗਿਆ, ਪਤਾ ਨਹੀਂ ਕੀ ਹੋ ਗਿਆ।
ਪਹਿਲਾਂ ਪਹਿਲਾਂ ਤਾਂ ਉੱਠਣ ਰੋਟੀਆਂ ਨਾਲ ਭੈਣ ਦਾ ਖਾ, ਮੈਂ ਸੋਲਾਂ ਖਾ ਗਿਆ।
ਉਹ ਪਤਾ ਹੀ ਨਹੀਂ ਕੀ ਹੋ ਗਿਆ, ਹੁਣ ਮੌਕੇ ਤੇ ਹੋ ਗਿਆ।
ਹੋ ਗਿਆ ਮੌਕੇ ਤੇ ਲੁੱਚ ਮੁਣੇ ਕਰਦਾ।
ਓਹੋ
ਵੜ ਵੜ
ਇਹ ਮੈਂ ਕੱਲ ਨੂੰ ਵੜ ਦੂੰਗਾ।
ਜਾ ਭੱਜ ਜਾ ਸਾਲਾ, ਤੇਰਿਆਂ ਦਾ ਨਾ ਹੋਵੇ। ਚੱਲ
ਕੱਲ ਨੂੰ ਮੈਂ ਹੀ ਕਰਾਂ ਹੁਣ, ਮੇਰੇ ਢਿੱਡ ਦੁਖਣ ਲੱਗ ਗਿਆ ਇੱਕੇ ਦਾ, ਮੇਰੇ ਕੀ ਸਾਰੇ ਐ।
ਜਾ ਜਾ ਭੱਜ ਜਾ ਤੂੰ, ਜਾ ਪਰੇ ਭੈਣ ਲੈ ਕੇ ਸਕੂਟਰ ਜਾਂ ਰੋਜ਼ ਚੱਲ ਪਊਗਾ।
ਰੋਜ਼ ਕੀ ਚੱਲ ਪਊ, ਹੁਣ ਢਿੱਡ ਦੁਖਣ ਲੱਗ ਗਿਆ, ਬਿਮਾਰ ਤਾਂ ਹੋ ਗਿਆ ਅਗਲਾ, ਹੁਣ ਉਹ ਤਾਂ ਕਰਨਾ ਹੀ ਐ।
ਢਿੱਡ ਦੁਖਣ ਲੱਗ ਗਿਆ ਤੇਰਾ ਤੇ ਕਾਂ ਵੱਢੂ ਕੌਣ ਇਹਨੂੰ ਔੜੇ?
ਉਹਨੇ ਤੂੰ ਵੜਦੀ ਫਿਰ ਐਂ ਕੀ ਹੁੰਦਾ ਹੁਣ ਕਿਰਪਾਨ ਆਈ ਆਈਂ ਚੱਕ ਲੈਂਦੀ ਮੈਂ ਟੀਕਾ।
ਐਂ ਕੀ ਹੁੰਦਾ? ਐਂ ਚੱਕ ਲੂ, ਅਗਲੇ ਰਹਿ ਗਈਆਂ ਬੱਲੀਆਂ, ਕੌਣ ਚੱਕੂ?
ਫਿਰ ਮੈਂ ਟੀਕਾ ਲਵਾ ਕੇ ਆ ਜੰਨਾ, ਐਂ ਚੱਕ ਲੂ ਕੰਪੈਨ, ਐਂ ਕੀ ਹੁੰਦਾ?
ਆ ਜਾਂਦਾ ਟੀਕਾ ਲਵਾ ਕੇ, ਤੂੰ ਤੂੰ ਨਹੀਂ ਆਉਂਦਾ ਹੁੰਦਾ।
ਜਦੋਂ ਉਹਨੂੰ ਦੋ ਹਜ਼ਾਰ ਦੇਣਾ, ਐਂ ਵੀ ਮਾਰ ਕੱਟਰ ਇੱਧਰ ਵੀ ਨਹੀਂ ਮਾਰ ਸਕਦੇ।
ਆਹੋ, ਮਾਰ ਦੇ, ਮਾਰਨਗੇ ਕੱਟ ਤੇਰੇ, ਕਿਤੇ ਉਹ ਢੋਲ ਚ ਨਾ ਪਾ ਜਾਣ ਕਣਕ।
ਢੋਲ ਚ ਨਾ ਕੀ ਪਾ ਜਾਣਾ ਫਿਰ, ਹੁਣ ਬਿਮਾਰ ਆ, ਬਿਮਾਰ ਤੇ ਕੋਈ ਵੱਢੀ ਦੀ ਆ ਹੁਣ।
ਬਿਮਾਰ ਹੈ ਨਾਲੇ ਹੋਰ ਵੱਢੀ ਦੀ ਹੈ। ਰੋਟੀਆਂ ਖਾਣ ਵਾਲੀ ਤਾਂ ਕਰਾ ਉਹੀ ਚੱਕ ਲੈਂਦੇ ਮੇਰੇ ਸਾਲਾ।